ਇੱਕ ਹਾਥੀ ਦੇ ਬੱਚੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਨੇ ਹਰ ਦੇਖਣ ਵਾਲੇ ਦੇ ਦਿਲ ਦੀ ਗਹਿਰਾਈ ਨੂੰ ਛੂਹ ਲਿਆ, ਜਿੱਥੇ ਇੱਕ ਹਾਥੀ ਦਾ ਬੱਚਾ ਚੀਕੜ ਦੇ ਨਾਲ ਭਰੇ ਹੋਏ ਟੋਏ ਦੇ ਵਿੱਚ ਫਸ ਗਿਆ। ਬੱਚਾ ਹਾਥੀਆਂ ਦੇ ਝੁੰਡ ਦੇ ਨਾਲ ਪਿੰਡ ਵਿੱਚੋਂ ਲੰਘ ਰਿਹਾ ਸੀ, ਜਦੋਂ ਇਹ ਟੋਏ ਦੇ ਵਿੱਚ ਡਿੱਗ ਗਿਆ। ਟੋਏ ਦੇ ਵਿੱਚ ਫਸਿਆ ਬੱਚਾ ਬਾਰ-ਬਾਰ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਚਿੱਕੜ ਕਾਰਨ ਹਰ ਵਾਰ ਨਾਕਾਮ ਰਿਹਾ। ਝੁੰਡ ਦੇ ਹੋਰ ਹਾਥੀ ਅੱਗੇ ਵੱਧ ਜਾਂਦੇ ਨੇ, ਪਰ ਬੱਚੇ ਦੇ ਚੀਕਣ ਦੀ ਆਵਾਜ਼ ਸੁਣ ਕੇ ਸਥਾਨਕ ਪਿੰਡ ਵਾਸੀਆਂ ਨੇ ਮਦਦ ਦਾ ਹੱਥ ਵਧਾਇਆ। ਉਹ ਕਹਿੰਦੇ ਨੇ ਨਾ ਕਿ ਜਦੋਂ ਕਿਸੇ ਦੀ ਦੁਹਾਈ ਦਿਲੋਂ ਨਿਕਲਦੀ ਹੈ ਤਾਂ ਮਦਦ ਆਪਣੇ ਆਪ ਹੀ ਰਾਹ ਲੱਭ ਲੈਂਦੀ ਹੈ। ਬੱਚੇ ਦੇ ਰੋਣ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਪਿੰਡ ਵਾਸੀ ਭੱਜੇ ਚਲੇ ਆਏ। ਇੱਕ ਪਲ ਵੀ ਬਰਬਾਦ ਕੀਤੇ ਬਿਨਾਂ ਉਹਨਾਂ ਨੇ ਜੰਗਲਾਤ ਵਿਭਾਗ ਨੂੰ ਸੂਚਿਤ ਕੀਤਾ ਤੇ ਲੱਖਾਂ ਮੁਸ਼ੱਕਤ ਕਰਨ ਤੋਂ ਬਾਅਦ ਉਸ ਹਾਥੀ ਦੇ ਬੱਚੇ ਨੂੰ ਬਾਹਰ ਕੱਢਿਆ ਗਿਆ। ਜਿਵੇਂ ਹੀ ਹਾਥੀ ਦਾ ਬੱਚਾ ਬਾਹਰ ਆਇਆ ਤਾਂ ਉਹ ਜੇਸੀਬੀ ਮਸ਼ੀਨ ਵੱਲ ਮੁੜਿਆ ਅਤੇ ਆਪਣੇ ਸੁੰਡ ਦੇ ਨਾਲ ਇਸ ਤਰੀਕੇ ਨਾਲ ਮਸ਼ੀਨ ਨੂੰ ਛੂਹਿਆ ਕਿ ਜਿਵੇਂ ਉਹ ਧੰਨਵਾਦ ਕਹਿ ਰਿਹਾ ਹੋਵੇ, ਜਿਵੇਂ ਕਿ ਉਹ ਸੋਚ ਰਿਹਾ ਹੋਵੇ ਕਿ ਇਹ ਉਹ ਹੱਥ ਸੀ ਜਿਸ ਨੇ ਉਸ ਦੀ ਜ਼ਿੰਦਗੀ ਬਚਾ ਲਈ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ।